ਬੜਾ ਅਹਿਮ ਮੁੱਦਾ ਹੈ ਕਿਉਂਕਿ ਪਾਣੀ ਜਿਹੜੀ ਸ਼ਾਹ ਰਾ ਗਏ ਸਾਡੇ ਜਿਸ ਤਰ੍ਹਾਂ ਮੰਤਰੀ ਜੀ ਨੇ ਸਾਰੇ ਫੈਕਟ ਸਾਹਮਣੇ ਰੱਖੇ ਨੇ ਮੈਂ ਸਮੁੱਚੇ ਪੰਜਾਬ ਨੂੰ ਫ্রম ਦੀ ਫਲੋਰ ਆਫ ਦੀ ਹਾਊਸ ਇਸ ਦਾ ਯਕੀਨ ਦਿਵਾਣਾ ਸਾਡੀ ਸੋਚ ਜੋ ਮਰਜ਼ੀ ਹੋਏ ਜਿੰਨੀ ਮਰਜ਼ੀ ਸਾਡੀ ਸਾਹਮਣੇ ਬੈਂਚਸ ਨਾਲ مخالਫਤ ਹੋਏ ਉਹ ਸਿਆਸੀ ਹੈ ਪੰਜਾਬ ਦੇ ਇੰਟਰਸਟ ਵਾਸਤੇ ਅਸੀਂ ਸਾਰੇ ਇਥੋਂ ਅੱਜ ਪੰਜਾਬ ਐਸੈਂਬਲੀ ਚੋਂ ਆਵਾਜ਼ ਸਮੁੱਚੇ ਹਿੰਦੁਸਤਾਨ ਜਾਣੀ ਚਾਹੀਦੀ। ਜੋ-ਜੋ ਮੰਤਰੀ ਜੀ ਤੁਸੀਂ ਕਿਹਾ ਅਸੀਂ ਉਹਨੂੰ ਕੰਪਲੀਟ ਸਪੋਰਟ ਕਰਾਂਗੇ। ਕਿਉਂਕਿ ਮੇਰਾ ਵੀ ਇਹ ਮੰਨਣਾ ਸਰ ਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਜਿਹੜੀ ਸੈਂਟਰ ਦੀ ਸਰਕਾਰ ਨੇ ਮੇਰੇ ਪਾਣੀਆਂ ਵਿੱਚ ਹੀ ਨਹੀਂ ਪੰਜਾਬ ਦੇ ਇਨਹੇਰੈਂਟ ਜਿਹੜੇ ਹੱਕ ਨੇ ਉਹਨਾਂ ਤੇ ਡਾਟਾ ਮਾਰ। ਸਾਡਾ ਜਿਹੜੀ ਪੰਜਾਬ ਦੀ ਪਛਾਣ ਨੇ ਉਹ ਜਾਇ ਜਵਾਨ ਤੇ ਜਾਇ ਕਿਸਾਨ ਤਾਨੂੰ ਯਾਦ ਹੋਏਗਾ ਕਈ ਦਫਾ ਇਥੇ ਮੌਜੂਦਾ ਸਰਕਾਰ ਕੋਈ ਮਤੇ ਲੈ ਕੇ ਆਈ ਹੈ ਜਦੋਂ ਵੀ ਸੈਂਟਰ ਨੇ ਪੱਖਪਾਤ ਕੀਤਾ ਅਸੀਂ ਹਮੇਸ਼ਾ ਤੁਹਾਡੀ ਉਹਨਾਂ ਮਤਿਆਂ ਤੇ ਸਪੋਰਟ ਕੀਤੀ ਹੈ ਪਾ ਕੇ ਅਗਲੀ ਵੀਰ ਦਾ ਮਸਲਾ ਹੋਏ ਤਾਂ ਸਾਡੀ ਪਹਿਲੀ ਪਹਿਚਾਨ ਸੀ ਜੈ ਜੁਮਾਨ ਦੀ ਉਹ ਹਟਾਈ ਪੰਜਾਬ ਦੇ ਜਵਾਨ ਨੌਜਵਾਨ 17 ਸਾਲ ਦੀ ਉਮਰ ਦੇ ਦੇਸ਼ ਦੀ ਰਾਖੀ ਵਾਸਤੇ ਇੰਟਰਨੈਸ਼ਨਲ ਬਾਰਡਰਸ ਤੇ ਜਾਂਦੇ ਸੀ 1962 ਦੀ ਜੰਗ ਸਾਰਿਆਂ ਨਾਲ ਪਹਿਲੇ ਸਿਰ 1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਕਰਾਇਆ ਦੋ ਕੌਮਾਂ ਦਾ ਸਾਰਿਆਂ ਨੂੰ ਵੱਡਾ ਰੋਲ ਸੀ ਇੱਕ ਪੰਜਾਬ ਸੀ ਇੱਕ ਬੰਗਾਲ ਸੀ ਪੰਜਾਬ ਦੇ ਵਿੱਚੋਂ ਅੱਜ ਦਾ ਪਾਕਿਸਤਾਨ ਨਿਕਲੇ ਅੱਜ ਦੇ ਬੰਗਾਲ ਵਿੱਚੋਂ ਬੰਗਲਾਦੇਸ਼ ਨਿਕਲੇ ਸਾਡੀ ਜਿਹੜੀ ਸਿਆਸੀ ਜ਼ਮੀਨ ਹੈ ਜੀ ਬਹੁਤ ਹੱਦ ਤੱਕ ਘਟ ਗਈ ਸਰੋਦਨ ਜਿਆਦਾ ਇਹ ਦੋਨੋਂ ਟੈਰਿਟਰੀਜ਼ ਇਕੱਠੀਆਂ ਹੁੰਦੀਆਂ ਤੇ ਘੱਟੋ ਘੱਟ 150 ਪਾਉਣੇ 220 ਪਾਰਲੀਮੈਂਟ ਦੀ ਸੀਟ ਹੁੰਦੀ। ਕੁਰਬਾਨੀਆਂ ਸਾਡੀਆਂ ਸਾਰਿਆਂ ਨੇ ਵੱਧ ਬੰਗਾਲ ਦੀਆਂ ਤੇ ਪੰਜਾਬ ਦੀਆਂ ਕੁਰਬਾਨੀਆਂ ਸਾਰਿਆਂ ਨੇ ਵੱਧ ਦੇਸ਼ ਦੀ ਆਜ਼ਾਦੀ ਦੇ ਵਿੱਚ। ਦੇਸ਼ ਦੇ ਪਰਵਾਨੇ ਦੋਨੋਂ ਸੂਬਿਆਂ ਨੇ ਇਕੱਲੇ ਅੱਜ ਸਾਡੀ ਆਵਾਜ਼ ਹੈ। ਸਾਨੂੰ ਇਕੱਠੇ ਹੋ ਕੇ ਲੜਨਾ ਪੈਗਾ। ਇਹ ਲੇਰੇ ਪੰਜਾਬ ਤੇ ਪਾਣੀਆਂ ਤਾਕੀ ਨਹੀਂ ਪਹਿਲੇ ਜੈ ਜਵਾਨ ਭਰਤੀ ਖਤਮ ਕਰਤੀ। ਨੌਜਵਾਨਾਂ ਕੋ ਸਪੀਕਰ ਸਾਹਿਬ ਚਾਰੇ ਹੀ ਕੋਈ ਨਹੀਂ ਰਿਹਾ। ਆਪੀਆਂ ਜ਼ਰਖੇਰ ਜ਼ਮੀਨਾਂ ਵੇਚ ਕੇ ਆਪਣੇ ਘਰ ਵੇਚ ਕੇ ਆਪਣੇ ਰਿਸ਼ਤੇਦਾਰਾਂ ਕੋ ਪੈਸੇ ਭੜ ਕੇ ਬਾਹਰਲੇ ਬੁਲਤਾ ਕੋਈ ਖੁਸ਼ੀ ਨਾ ਨਹੀਂ ਜਾਂਦਾ ਮਜਬੂਰੀ ਨਾਲ ਸਾਡੇ ਨੌਜਵਾਨ ਬੱਚੇ ਇੱਥੋਂ ਗਏ ਫਿਰ ਆ ਗਈ ਕਿਸਾਨਾਂ ਦੀ ਗੱਲ ਲਗਾਤਾਰ ਜੋ ਸਦੀ ਕਿਸਾਨੀ ਨਾ ਹੋਇਆ ਕਾਲੇ ਕਾਨੂੰਨ ਲੈ ਕੇ ਆਂਦੇ ਸਮੁੱਚਾ ਪੰਜਾਬੀ ਜਗਤ ਹਿੰਦੁਸਤਾਨ ਦਾ ਕਿਸਾਨ ਇਕੱਠਾ ਹੋਇਆ ਸਾਲ ਉਥੇ ਬਾੜੀਆਂ ਤੇ ਬੈਠਾ ਰਿਹਾ 750 ਤੋਂ ਵੱਧ ਸ਼ਹਾਦਤਾਂ ਹੋਈਆਂ ਉਹੀ ਫੇਰ ਕਾਨੂੰਨ ਵਾਪਸ ਲਏ ਤੇ ਜਿਹੜੇ ਕੀਤੇ ਵਾਦੇ ਸੀ ਕਿਸਾਨਾਂ ਨਾਲ ਤੇ ਕਿਸਾਨ ਯੂਨੀਅਨਸ ਨਾਲ ਅੱਜ ਦੇ ਦਿਨ ਤੱਕ ਸੈਂਟਰ ਦੀ ਸਰਕਾਰ ਨੇ ਵਾਪਸ ਹੁੰਡਾ ਨਾਲ ਮੀਟਿੰਗ ਨਹੀਂ ਕੀਤੀ ਤੇ ਉਹਨੂੰ ਨੇਪਰੇ ਕਿਤੇ ਨਹੀਂ ਚਾੜਿਆ ਸਾਡੀ ਐਜੂਕੇਸ਼ਨਲ ਪਾਲਿਸੀ ਤੇ ਸਰ ਯੂਨੀਵਰਸਿਟੀ ਭਾਵੇਂ ਪੰਜਾਬ ਦੀ ਹੋਵੇ ਚੰਡੀਗੜ੍ਹ ਵਾਈਸ ਚਾਂਸਲਰ ਆਰਐਸਐਸ ਬੈਕਗ੍ਰਾਉਂਡ ਦੇ ਆਣੇ ਸ਼ੁਰੂ ਹੋ ਗਏ ਅੱਜ ਹਿਸਟਰੀ ਰੀਰਾਈਟ ਕਰਨੀ ਸ਼ੁਰੂ ਕਰ ਦਿੱਤੀ ਦੇਸ਼ ਦੀ ਆਜ਼ਾਦੀ ਦੇ ਪਰਵਾਨਿਆਂ ਦੇ ਨਾਂ ਬਦਲ-ਬਦਲ ਕੇ ਉਹਨਾਂ ਲੋਕਾਂ ਦੇ ਨਾਂ ਵਿੱਚ ਆਣੇ ਸ਼ੁਰੂ ਹੋ ਗਏ ਜਿੰਨਾਂ ਦਾ ਕੋਈ ਆਜ਼ਾਦੀ ਨਾਲ ਥੁਲਕ ਹੀ ਨਹੀਂ ਸੀ ਅੱਜ ਸਾਡੀ ਪਛਾਣ ਜਿਹੜੀ ਹੈ ਸਪੀਕਰ ਸਾਹਿਬ ਪੰਜਾਬੀਆਂ ਦੀ ਪਛਾਣ ਸਾਡੀ ਦਸਤਾਰ ਸਾਡੀ ਮਾਂ ਬੋਲੀ ਸਾਡਾ ਲਿਬਾਸ ਸਾਡਾ ਖਾਨਦਾ ਤੌਰ ਤਰੀਕਾ ਇਹ ਆਂਦੇ ਟਾਈਮ ਦੇ ਵਿੱਚ ਸਾਰੇ ਅੰਡਰ ਥ्रेट ਹੋਣੇ ਇਹ ਪਾਣੀ ਤੇ ਇੱਕ ਟੈਸਟਿੰਗ ਵਾਟਰ ਹੈ ਮੰਤਰੀ ਜੀ ਇਹ ਟੈਸਟ ਕਰ ਰਹੇ ਨੇ ਟੈਸਟ ਕਰ ਰਹੇ ਨੇ ਕੀ ਪੰਜਾਬ ਇੱਕ ਹੁੰਦਾ ਤੇ ਨਹੀਂ ਤੇ ਅਗਲਾ ਫਰਲਾ ਵੀ ਆ ਜਾਣਾ ਤਾਂ ਮੈਂ ਤੁਹਾਨੂੰ ਯਕੀਨ ਦਿਵਾਣਾ ਚਾਹਨਾ ਅਸੀਂ ਨਿਹੱਤਾ ਜੀ ਨਹੀਂ ਹਿੰਦੁਸਤਾਨ ਦੇ ਤਾਜ ਦਾ ਕੋਈ ਨੂਰ ਹੈ ਪੰਜਾਬ ਇਸ ਲੜਾਈ ਦੇ ਵਿੱਚ ਅਸੀਂ ਮੋਢੇ ਨਾਲ ਮੋਢਾ ਤੇ ਕਦਮ ਨਾਲ ਕਦਮ ਰਲਾ ਕੇ ਤੁਹਾਡਾ ਸਾਥ ਦੇਵਾਂਗੇ ਸਮੁੱਚਾ ਪੰਜਾਬੀ ਜਗਤ ਤੁਹਾਡੇ ਨਾਲ ਇਕੱਠੇ ਹੋਵੋ ਮੈਂ ਇਥੇ ਇੱਕ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹਵਾਂਗਾ ਸ ਇਸ ਕਿਸਮ ਦੇ ਹਾਲਾਤ ਕਈ ਸਾਲ ਪਹਿਲੇ ਵੀ ਆਏ ਸੀ तकरीबन 21 ਸਾਲ ਪਹਿਲੇ ਕਾਂਗਰਸ ਦੀ ਸਰਕਾਰ ਸੀ ਇਸ ਕਿਸਮ ਦੇ ਹਾਲਾਤ ਪੈਦਾ ਹੋਏ ਮੈਂ ਮਸ਼ਹੂਰ ਉਹਨਾਂ ਦੀ ਕਾਂਗਰਸ ਲੀਡਰਸ਼ਿਪ ਨੇ ਇੱਕ ਮਜ਼ਬੂਤ ਫੈਸਲਾ ਲਿਆ ਸਾਰੇ ਪੁਰਾਣੇ ਜਿਹੜੇ ਕਾਨੂੰਨ 1981 ਤੋਂ ਬਣੇ ਸੀ ਜਦਾ ਜ਼ਿਕਰ ਮੰਤਰੀ ਸਾਹਿਬ ਨੇ ਕੀਤਾ ਸਾਰੇ ਨਾਲ ਕੀਤੇ ਪ੍ਰਾਈਮ ਮਿਨਿਸਟਰਸ ਤੱਕ ਜਿਹੜੇ ਸਾਡੇ ਫਾਰਮਰ ਪ੍ਰਾਈਮ ਮਿਨਿਸਟਰਸ ਦੇ ਕੀਤੇ ਹੋਏ ਸਿਗਨੇਚਰ ਸਨ ਉਹ ਵੀ ਸਾਰੇ ਰੱਦ ਕੀਤੇ ਉਹਨਾਂ ਉਸ ਵਾਟਰ ਟਰਮੀਨੇਸ਼ਨ ਐਕਟ ਦੇ ਕਾਰਨ ਅਜਿਹੇ ਦਿਨ ਤੱਕ ਪੰਜਾਬ ਦਾ ਪਾਣੀ ਸੁਰੱਖਿਅਤ ਤੇ ਮੈਂ ਇਸ ਗੱਲ ਦਾ ਵੀ ਬਖਸ਼ੂਰ ਆ ਕਿ ਉਸ ਟਾਈਮ ਜਿਹੜੀਆਂ ਪੋਲਿਟিক্যাল ਜਮਾਤਾਂ ਸਾਡੇ ਖਿਲਾਫ ਸਨ ਜਿਸ ਦਾ ਅੱਜ ਅਸੀਂ ਤੁਹਾਡਾ ਸਾਥ ਦੇ ਰਹੇ ਹਾਂ ਉਹਨਾਂ ਨੇ ਉਦੋਂ ਸਾਡਾ ਸਾਥ ਦਿੱਤਾ ਸੀ ਪੋਲਿਟিক্যাল ਮੈਚਿਓਰਿਟੀ ਦੀ ਗੱਲ ਪੰਜਾਬੀਅਤ ਦੀ ਗੱਲ ਹੈ ਰਾਜ ਕਰਨ ਦੀ ਜਾਂ ਰਾਜ ਭੋਗਣ ਦੀ ਗੱਲ ਨਹੀਂ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਇਸ ਲੜਾਈ ਦੇ ਵਿੱਚ ਅਸੀਂ ਤੁਹਾਡੇ ਨਾਲ ਤਗੜੇ ਹੋ ਕੇ ਲੜਾਈ ਲੜੋ ਮੈਂ ਬਿਲਕੁਲ ਸਾਰੇ ਮੰਨ ਕਰਨਾ ਜਿਹਦੀ ਗੱਲ ਮੰਤਰੀ ਸਾਹਿਬ ਨੇ ਕੀਤੀ ਕਿ ਤੁਸੀਂ ਵੇਖੋ ਜਿਹੜਾ ਐਕਟ ਬਣਾਇਆ ਇਹਨਾਂ ਨੇ BBMP ਉਹਦੇ ਵਿੱਚ 60% ਪੰਜਾਬ ਦਾ ਹੈ 40% ਬਾਕੀਆਂ ਦਾ ਤੇ ਵੋਟਾਂ ਦੇ ਵਿੱਚ ਪੰਜਾਬ ਦਾ ਇੱਕ ਵੋਟ ਹੈ ਹਰਿਆਣਾ ਦਾ ਦੂਜਾ ਵੋਟ ਹੈ ਹਿਮਾਚਲ ਦਾ ਤੀਜਾ ਵੋਟ ਹੈ ਦਿੱਲੀ ਦਾ ਇੱਕ ਵੋਟ ਹੈ ਰਾਜਸਥਾਨ ਦਾ ਇੱਕ ਵੋਟ ਵੋਟਾਂ ਜ਼ਿਆਦਾ ਇਕੱਠੀਆਂ ਦੂਜੇ ਪਾਸੇ ਹੋ ਜਾਂਦੀਆਂ ਸਾਡੀ ਸੁਣਵਾਈ ਕੋਈ ਨਹੀਂ ਹੁੰਦੀ ਤੋ ਅਸੀਂ ਇਹ ਜ਼ਰੂਰ ਚਾਹਾਂਗੇ ਇੱਥੇ ਸਰ ਸਾਨੂੰ ਇਸ ਕਿਸਮ ਦਾ ਇੱਕ ਐਕਟ ਜਿਸ ਦਾ 2004 ਸੇ ਲੈ ਕੇ ਐਸ ਇਹਨੂੰ ਸਕ੍ਰੈਪ ਕਰਨ ਦਾ ਤੋ ਤਰੀਕਾ ਲੱਭਣਾ ਚਾਹੀਦਾ ਜਿਹੜਾ ਜਿਹੜਾ ਹੈ ਪਾਕੜਾ ਪਿਆਸ ਮੈਨੇਜਮੈਂਟ ਬੋਰਡ ਹੈ ਵੀ ਸ਼ੁੱਡ ਸਕ੍ਰੈਪ ਐਂਡ ਸਪੈਸ਼ਲੀ ਜਿਹਦਾ ਜ਼ਿਕਰ ਇੱਥੇ ਹੋਇਆ ਹੈ ਕਿ ਜਿਹੜਾ ਇਹਦੇ ਵਿੱਚ ਸਪੈਸ਼ਲ ਉਸ ਟਾਈਮ ਦੇ ਉੱਤੇ ਅਸੀਂ ਜ਼ਿਕਰ ਕੀਤਾ ਸੀ ਦਫਾ ਜਿਹੜੀਆਂ ਸੈਕਸ਼ਨਸ ਹੈ ਸਨ ਸੈਕਸ਼ਨ 70 8 79 80 ਦੇ ਸ਼ੁੱਡ ਆਲਸੋ ਨਾਟ ਬੀ ਪਾਰਟ ਆਫ ਇਟ ਦੇ ਸ਼ੁੱਡ ਬੀ ਸਕ੍ਰੈਪ ਵਾਟਰ ਇਜ਼ ਅ ਸਟੇਟ ਇਸ਼ੂਸ ਸਟੇਟ ਸਬਜੈਕਟ ਹੈ ਪੰਜਾਬ ਇਸ ਇਨਹੈਰੈਂਟ ਰਾਈਟਸ ਸੂਬੇ ਕੋਲ ਪੂਰਨ ਹੱਕ ਹੈ ਆਪਾਂ ਆਪਣੀ ਲੜਾਈ ਲੜੀਏ ਕਚਹਿਰੀਆਂ ਵਿੱਚ ਵੀ ਇੱਥੇ ਅਸੀਂ ਤੁਹਾਡੇ ਨਾਲ ਮੇਰਾ ਆਪਣਾ ਤੁਹਾਨੂੰ ਕਹਿਣਾ ਹੈ ਮੰਤਰੀ ਜੀ ਜਿਹੜਾ ਪਖੜਾ ਬੋਰਡ ਦਾ ਹੈ ਇਹਦੀ ਸਕ੍ਰੈਪਿੰਗ ਮੰਗੋ ਜਿਹੜਾ ਡੈਮ ਸੇਫਟੀ ਐਕਟ ਆ ਇਹਦੀ ਆਪਾਂ ਸਕ੍ਰੈਪਿੰਗ ਮੰਗੀ ਹੈ ਕਿਉਂਕਿ ਆਪਾਂ ਕਵਿਟੀਆਂ ਬਣਾ ਲਈ ਆਪਾਂ ਐਕਸੈਪਟ ਕਰ ਲਿਆ ਉਹਨਾਂ ਨੂੰ ਇੱਕ ਵਾਰ ਫਿਰ ਕੈਨਸਲ ਕਰ ਦੇਣਾ ਤੇ ਵੀ ਮਸਟ ਨਾਟ ਗੋ ਅਕੋਰਡਿੰਗ ਟੂ ਵਾਟ ਦੀ ਸੈਂਟਰਲ ਇਸ ਟ੍ਰਾਈਂਗ ਟੂ ਡੂ ਆਪਣੇ ਹੱਕਾਂ ਵਾਸਤੇ ਆਪਣੀ ਇਸ ਲੜਾਈ ਦੇ ਵਿੱਚ ਅਸੀਂ ਪੂਰਨ ਤੁਹਾਡਾ ਸਾਥ ਦੇਵਾਂਗੇ ਕਿਉਂਕਿ ਇੱਥੇ ਨਹੀਂ ਮੁੱਕਣੀ ਇਹਨਾਂ ਨੇ ਹੌਲੀ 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 ਪਹਿਲੇ ਵੀ ਯਸਫ ਲੈ ਆਂਦੀ ਜੀ ਪਹਿਲੇ 5-6 ਕਿਲੋਮੀਟਰ થી ਹੁੰਦੀ 50 ਤੇ ਆਗੇ ਇਹਨਾਂ ਨੇ ਆ ਹਿਸਤਾ ਹਿਸਤਾ ਆਪਣਾ ਇਹ ਕੰਮ ਵਧਾਣਾ ਹੀ ਵਧਾਣਾ ਜੀ ਇੱਥੇ ਭਾਵੇਂ ਤੁਸੀਂ ਹੋਵੋ ਕੱਲ ਨੂੰ ਭਾਵੇਂ ਕੋਈ ਹੋਰ ਹੋਵੇ ਇਹ ਪੰਜਾਬ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਬਾਰਡਰ ਦੇ ਜਿਹੜੇ ਸੂਬੇ ਨੇ ਜਿਹੜੇ ਪੋਲੀਟੀਕਲ ਤੌਰ ਤੇ ਸੈਂਟਰ ਦੇ ਕੰਟਰੋਲ 'ਚ ਨਹੀਂ ਆਉਂਦੇ ਆਜ਼ਾਦਾਂ ਦਾ ਲੋਕ ਨੇ ਉਹਨਾਂ ਨੂੰ ਕੰਟਰੋਲ ਕਰਨ ਦਾ ਇੰਡਾਇਰੈਕਟ ਤੰਗ ਜਿਹੜਾ ਉਹਨੂੰ ਸਾਨੂੰ ਰੋਕਣ ਦੀ ਲੋੜ ਹੈ ਸੋ ਜ਼ਿਆਦਾ ਲੰਬਾ ਨਾ ਜਾਂਦਾ ਹੋਇਆ ਇਸ ਤੁਹਾਡੇ ਮਤੇ ਦੀ ਹੋਰ ਹੱਟਣ ਲਈ ਅਸੀਂ سپورਟ ਅਗਾਂਹਾਂਗੇ ਇਮਾਨਦਾਰੀ ਨਾਲ ਕਰਾਂਗੇ ਤੇ ਇਹ ਗੱਲ ਅਸੀਂ ਇੱਥੇ ਕਲੀਅਰ ਕਰਨੇ ਇੱਕ ਤੁਬਕਾ ਵੀ ਪਾਣੀ ਦਾ ਸਾਡੇ ਕੋਲ ਹੈ ਨਹੀਂ ਸਪੇਅਰ ਦੀ ਉਹ ਸਾਡਾ ਤੇ ਆਪਣਾ ਕੰਮ 80% ਪਾਣੀ ਤੇ ਪੰਜਾਬ ਦਾ ਅਸੇ ਡਾਰਕ ਜ਼ੋਨ ਹੋ ਚੁੱਕਿਆ ਜੀ ਜੇ ਅਸੀਂ ਅਕੋਰਡਿੰਗ ਟੂ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ ਉਹਨਾਂ ਮਤਾਬਕ ਮੰਤਰੀ ਜੀ ਚੱਲੀਏ ਤੇ ਤਕਰੀਬਨ 2038 ਦੇ ਵਿੱਚ ਅੰਡਰਗਰਾਊਂਡ ਵਾਟਰ ਸਾਡਾ ਖਤਮ ਹੋ ਜਾਣਾ ਜੇ ਝੋਨਾ ਤੇ ਆ ਜਿਹੜੀ ਇਸ ਟਾਈਮ ਅਸੀਂ ਝੋਨੇ ਦੀ ਫਸਲ ਦਾ ਜੇ ਅਸੀਂ ਕੋਈ ਇਹਦਾ ਕੋਈ ਰਸਤਾ ਨਾ ਕਢੇ ਅਸੀਂ ਕੋਈ ਦੂਸਰੀ ਫਸਲ ਨਾ ਲੈ ਕੇ ਆਂਦੀ ਜੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਕੱਠੇ ਹੋ ਕੇ ਜਾਗਰੂਕ ਨਾ ਕੀਤਾ ਤੇ ਤੁਸੀਂ ਇਹ ਵੇਖੋ ਕਿੰਨਾ ਭਾਰੀ ਸਾਡੇ ਸਾਹਮਣੇ ਸੰਕਟ ਹੈ ਪੰਜਾਬ ਇਜ਼ ਗੋਇੰਗ ਟੂ ਟਰਨ ਇਨਟੂ ਅ ਸੈਮੀ ਡਜ਼ਰਟ ਤੁਹਾ ਮੇਰਾ ਏਰੀਆ ਬਣ ਜਾਣਾ ਮੇਰੀ ਗੁਜ਼ਾਰਿਸ਼ ਹੈ ਉਸ ਨਿਰਾਈਚੇ ਸੀ ਤੁਹਾਡੇ ਨਾਲ ਸਿਆਸੀ ਤੌਰ ਤੇ ਸਾਡੀ ਜਿੰਨੀ ਮਰਜ਼ੀ ਤੁਹਾਡੇ ਨਾਲ ਮਤ ਪੇਤ ਹੋਣ ਜਿੰਨੀ ਮਰਜ਼ੀ ਲੜਾਈ ਹੋਏ ਉਸੇ ਕਰਦੇ ਰਹਿਣ ਬਸ ਇਹ ਇਸ ਇਸ਼ੂ ਤੇ ਜਿੱਥੇ ਪੰਜਾਬ ਦੀ ਸੋਵਰਿਨਿਟੀ ਦੀ ਲੜਾਈ ਹੈ ਜਿੱਥੇ ਪੰਜਾਬ ਦੀ ਫੈਡਰਲ ਲੜਾਈ ਹੈ ਜਿੱਥੇ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਭਾਵੇਂ ਪੰਜਾਬ ਦੇ ਰੂਰਲ ਡਵੈਲਪਮੈਂਟ ਦੀ ਲੜਾਈ ਹੋਵੇ ਭਾਵੇਂ ਤੁਸੀਂ ਵੇਖਿਆ ਸਾਡੇ ਆੜਤੀਆਂ ਨੂੰ ਤੇ ਸਾਡੇ ਮੰਡੀਕਰਨ ਬੋਰਡ ਨੂੰ ਜਿਹੜੀ ਕਮਿਸ਼ਨ ਮਿਲਦੀ ਸੀ ਉਹ ਕਿਤਾਬ ਦਿੱਤੀ ਗਈ ਉਹਦਾ ਮਤਲਬ ਹੀ ਹੈ ਕਿ ਪੰਜਾਬ ਨੂੰ ਇਕਨੋਮਿਕਲੀ ਸਟ੍ਰੈਸ 'ਚ ਰੱਖੋ ਇਹਨਾਂ ਦੀ ਆਮਦਨ ਦੇ ਸਰਦੀਆ ਰੋਕੋ ਬਾਰਡਰ ਸਾਡੇ 10 ਸਾਲਾਂ ਦੇ ਆਲਰੇਡੀ ਬੰਦ ਨੇ ਇਹਨਾਂ ਦੀ ਸਰਕਾਰਾਂ ਦੇ ਸਾਰੇ ਪੋਰਟ ਆਉਣ ਸਾਡੇ ਸਾਰੇ ਜਿਹੜੇ ਸੁੱਕੇ ਪੋਰਟ ਨੇ ਇੱਕੋ ਹੀ ਐਸੀ ਉਹ ਵੀ ਬੰਦ ਜੀ ਸਾਰੇ ਨੂੰ ਪਹਿਲੇ ਬੰਦ ਨੂੰ ਉਧਰ ਰੌਲਾ ਕਿਤੇ ਪੈਂਦਾ ਬੰਦ ਪੰਜਾਬ ਹੋ ਜਾਂਦਾ ਤੇ ਮੈਂ ਮੰਤਰੀ ਜੀ ਇਸ ਆਪਣੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਵੱਲੋਂ ਤੁਹਾਨੂੰ ਯਕੀਨ ਦਵਾ ਜੋ ਵੀ ਪਾਸ ਹੋਇਆ ਫੋਗੇਟ ਅਬਾਊਟ ਦੀ ਪਾਸ ਲਿਟ ਥਿੰਕ ਅਬਾਊਟ ਦੀ ਫਿਊਚਰ ਅਸੀਂ ਤੁਹਾਡੇ ਨਾਲ ਆ ਪੰਜਾਬੀਆਂ ਨੂੰ ਕੋਈ ਵੀ ਜੇ ਪੰਜਾਬੀ ਜੱਗ ਸਾਰਾ ਇੱਕ ਮੁੱਠ ਹੋਇਆ ਕਿਸੇ ਦੀ ਤਾਕਤ ਨਹੀਂ ਇਹ ਸਾਡੀ ਵੰਡੇ ਦਾ ਹੀ ਹਿਸਟਰੀ ਇਸ ਗੱਲ ਦੀ ਗਵਾਹ ਹੈ ਜੇ ਅੱਜ ਖਾਲਸਾ ਰਾਜ ਹੈ ਨਹੀਂ ਉਹ ਕਿਉਂਕਿ ਯੂਨਿਟੀ ਹੈ ਨਹੀਂ ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹਾਂ ਵੀ ਹਾਵ ਟੂ ਫਾਈਟ ਐਜ਼ ਵਨ ਆਪਣੀ ਲੜਾਈ ਆਪਾਂ ਲੜਦੇ ਰਾਂ ਉਹ ਇੱਕ ਸਿਆਸੀ ਲੜਾਈ ਇਹ ਪੰਜਾਬ ਦੀ ਲੜਾਈ ਆਪਣੀਆਂ ਆਉਣ ਵਾਲੀ ਜਨਰੇਸ਼ਨ ਦੀ ਲੜਾਈ ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਹੈ ਉਹਦੇ ਵਿੱਚ ਸਾਨੂੰ ਇੱਕ ਇੱਕ ਝੋਠ ਹੋ ਕੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਮਿਹਨੇ ਕਮੇਣਿਆਂ ਚ ਆਪਾਂ ਪਈਏ ਲੈਟ ਅਸ ਗੈਟ ਅਬਾਊਟ ਦੀ ਪਾਸਟ ਥਿੰਕ ਆਫ ਦੀ ਫਿਊਚਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਹਾਂ ਅਜ਼ ਲੀਡ ਆਫ ਦੀ ਆਪੋਜੀਸ਼ਨ ਵੀ ਸਟੈਂਡ ਬਾਈ ਯੂ ਤੁਹਾਡੇ ਹਰ ਕਦਮ ਨਾਲ ਕਦਮ ਮੋੜੇ ਨਾਲ ਮੋੜਾ ਲਾ ਕੇ ਸਮੁੱਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇਗੀ ਇਹ ਨਹੀਂ ਕਹਿੰਦਾ ਹੋਇਆ ਮੈਂ ਇਜਾਜ਼ਤ ਲਊਂਗਾ ਜੈ ਹਿੰਦ ਜੈ ਭਾਰਤ